ਪਿਛਲੇ ਦਿਨੀ ਪਿੰਡ ਚੀਮਾ 'ਚ ਹੋਏ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਚੌਵੀ ਘੰਟਿਆਂ ਵਿੱਚ ਹੀ ਸੁਲਝਾ ਲਿਆ ਹੈ। ਮਰਨ ਵਾਲੇ ਦੀ ਪਛਾਣ ਪ੍ਰਦੀਪ ਸਿੰਘ ਪਿੰਡ ਚੀਮਾ ਵਜੋਂ ਹੋਈ ਸੀ। ਦਰਅਸਲ ਉਕਤ ਨੌਜਵਾਨ ਨੂੰ ਉਸਦੇ ਸਕੇ ਭਰਾ ਤੇ ਮਾਮੇ ਦੇ ਮੁੰਡੇ ਨੇ ਹੀ ਕਤਲ ਕੀਤਾ ਸੀ। ਮ੍ਰਿਤਕ ਪ੍ਰਦੀਪ ਸਿੰਘ ਨੇ ਅੰਮ੍ਰਿਤਪਾਨ ਕੀਤਾ ਹੋਇਆ ਸੀ, ਪਰ ਬਾਅਦ ਵਿੱਚ ਨਸ਼ੇ ਦੀ ਦਲਦਲ ਵਿੱਚ ਫਸ ਜਾਣ ਕਾਰਨ ਘਰ ਵਿੱਚ ਕਲੇਸ਼ ਰਹਿਣ ਲੱਗਾ। ਬੀਤੀ ਰਾਤ ਵੀ ਦੋਵੇਂ ਭਰਾਵਾਂ 'ਚ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਮ੍ਰਿਤਕ ਦੇ ਭਰਾ ਸੰਜੀਵ ਕੁਮਾਰ ਨੇ ਇਸ ਮਾਮੇ ਦੇ ਲੜਕੇ ਰਾਜਕੁਮਾਰ ਨਾਲ ਰਲ ਕੇ ਸਿਰ ਵਿੱਚ ਲੱਕੜ ਦਾ ਦਸਤਾ ਮਾਰ ਕੇ ਪ੍ਰਦੀਪ ਸਿੰਘ ਦੀ ਹੱਤਿਆ ਕਰ ਦਿੱਤੀ। ਪੁਲਿਸ ਨੇ ਮੌਕੇ ਤੇ ਮਿਲੇ ਸਬੂਤਾਂ ਦੇ ਆਧਾਰ ਤੇ ਇਸ ਅੰਨੇ ਕਤਲ ਨੂੰ ਸੁਲਝਾਉਣ ਵਿੱਚ ਸਫਲਤਾ ਹਾਸਲ ਕੀਤੀ ਹੈ।
ਉਹ ਤੰਗ ਪਰੇਸ਼ਾਨ ਕਰਦੇ, ਲੜਾਈ ਹੋ ਰਹੀ ਸੀਗੀ। ਬਸ ਉਹ ਕਿਤੇ ਅਚਾਨਕ ਸਾਡੇ ਬਸ ਭੁਲੇਖੇ ਨਾਲ ਕਿਤੇ ਉਹਦੇ ਸੱਟ ਲੱਗ ਗਈ ਜੀ। ਸਾਨੂੰ ਕੋਈ ਪਤਾ ਨਹੀਂ ਸੀ ਵੀ ਇਹਦੇ ਨਾਲ ਡੈਥ ਹੋ ਸਕਦੀ ਹੈ ਜੀ।
ਜੋ ਡੈੱਡ ਬੋਡੀ ਕੱਲ੍ਹ ਚੀਮੇ ਦੇ ਖੇਤਾਂ 'ਚੋਂ ਮਿਲੀ ਸੀ ਅਹ ਪ੍ਰਦੀਪ ਕੁਮਾਰ ਦੀ, ਉਸ ਸੰਬੰਧ ਵਿੱਚ ਦੋ ਬੰਦੇ ਨਾਮਜ਼ਦ ਕੀਤੇ ਸੀਗੇ, ਉਹਨਾਂ ਦੋਨਾਂ ਨੂੰ ਅੱਜ ਗ੍ਰਿਫਤਾਰ ਕਰ ਲਿਆ। ਅੱਗੇ ਤਫਤੀਸ਼ ਜਾਰੀ ਹੈ।
ਕੀ ਕਾਰਨ ਕੀ ਸੀਗਾ ਜੀ ਕਤਲ ਦਾ?
ਕਤਲ ਦਾ ਇਹਨਾਂ ਦਾ ਅਹ, ਘਰੇਲੂ ਕਲੇਸ਼ ਸੀਗਾ, ਦਾਰੂ ਪੀਣ ਦਾ ਆਦੀ ਸੀਗਾ, ਮਾਰਨ ਵਾਲਾ ਵੀ ਤੇ ਮਾਰਨ ਵਾਲਾ ਵੀ। ਆਪਸ ਵਿੱਚ ਇਹਨਾਂ ਦੀ ਲੜਾਈ ਹੋਈ ਹੈ ਰਾਤ ਨੂੰ। ਬਸ ਤੇ ਕਤਲ ਦਾ ਇੱਕ ਤਾਂ ਉਹਦਾ ਸਕਾ ਭਰਾ ਸੀ ਸੰਜੀਵ ਕੁਮਾਰ ਤੇ ਦੂਸਰਾ ਉਹਦੇ ਮਾਮੇ ਦਾ ਬੇਟਾ ਰਾਜ ਕੁਮਾਰ। ਉਹ ਗ੍ਰਿਫਤਾਰ ਕਰ ਲਿਆ, ਉਹਨਾਂ ਨੂੰ ਕੱਲ੍ਹ ਨੂੰ ਇਲਾਕਾ ਮੈਜਿਸਟ੍ਰੇਟ ਦੇ ਪੇਸ਼ ਕੀਤਾ ਜਾਊਗਾ।
ਰਿਸ਼ਤਿਆਂ ਵਿੱਚ ਆਈ ਗਿਰਾਵਟ ਨੇ ਕਈ ਘਰਾਂ ਨੂੰ ਉਜਾੜ ਕੇ ਰੱਖ ਦਿੱਤਾ ਹੈ। ਜਿੱਥੇ ਇਸ ਗਿਰਾਵਟ ਦਾ ਕਾਰਨ ਨਸ਼ਾ ਬਣਿਆ, ਉੱਥੇ ਹੀ ਸਾਡੇ ਸਮਾਜਿਕ ਢਾਂਚੇ ਦੀ ਜ਼ਿੰਮੇਵਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਭਦੌੜ ਤੋਂ ਸਾਹਿਬ ਸੰਧੂ ਦੀ ਰਿਪੋਰਟ, ਪਹਿਰੇਦਾਰ ਟੀਵੀ।